Bajaj fashion house maur Mandi, readymade ਤੇ ਕੱਪੜੇ ਦੀ ਦੁਕਾਨ। ਆਹ ਦੇਖੋ, ਪੂਰੇ ਵਧੀਆ ਪਲਾਜ਼ੋ ਸੂਟ, ਪਲਾਜ਼ੋ ਸੂਟ ਇੱਥੋਂ ਮਿਲੂਗਾ ਤੁਹਾਨੂੰ ਕਿੰਨੇ ਦਾ? ਸਿਰਫ ਤੇ ਸਿਰਫ 150 ਰੁਪਏ ਦਾ। 150 ਰੁਪਏ ਦਾ ਪਲਾਜ਼ੋ ਸੂਟ, ਨਾਲ ਵਧੀਆ ਪਲਾਜ਼ੋ ਬਣਿਆ ਹੋਇਆ, ਪੂਰੀਆਂ ਵਧੀਆ ਕੰਪਨੀਆਂ ਦੇ ਲੈ ਕੇ ਆ ਗਏ। ਰੰਗ ਜਿੰਨੇ ਮਰਜ਼ੀ ਲੈ ਲਿਓ, ਬਾਜ਼ਾਰ 'ਚ 600, 700 ਨਹੀਂ ਦੇਣਾ। ਹੋਲਸੇਲ ਰੇਟਾਂ ਤੇ ਚੀਜ਼ਾਂ ਲਓ ਤੁਸੀਂ 150-150 ਰੁਪਏ ਦੇ। ਆਹ ਲੋਅਰ ਆ ਗਈ, ਪੂਰੀ ਵਧੀਆ ਲੋਅਰ। ਬਾਜ਼ਾਰ ਦਾ ਰੇਟ ਹੈ ਘੱਟ ਤੋਂ ਘੱਟ ਇਹਨਾਂ ਦਾ, ਚੈੱਕ ਕਰੋ ਲੋਅਰਾਂ ਦਾ ਕਿੰਨਾ ਰੇਟ ਦਿੰਦੇ ਆ ਬਾਜ਼ਾਰ 'ਚ, ਘੱਟ ਤੋਂ ਘੱਟ 400, 450। ਬ੍ਰਾਂਡਡ ਲੋਅਰਾਂ ਆ ਗਈਆਂ, ਪੂਰੀਆਂ ਵਧੀਆ ਪਾਕਟ ਵਾਲੀਆਂ ਲੋਅਰਾਂ ਇੱਥੋਂ ਤੁਸੀਂ ਲੈ ਜਾਓ 200-200 ਰੁਪਏ 'ਚ। ਪੂਰੀਆਂ ਫੈਂਸੀ ਚੀਜ਼ਾਂ, ਬੱਚਿਆਂ ਦੇ ਕੱਪੜੇ, ਰੈਡੀਮੇਡ ਦਾ ਸਾਰਾ ਸਮਾਨ, ਕੱਪੜੇ ਦੀ ਪੂਰੀ ਵੈਰਾਈਟੀ। ਆਹ ਦੇਖੋ ਕੁੜਤਾ ਪਜਾਮਾ 180 ਰੁਪਏ ਦਾ, 180 ਰੁਪਏ ਚ ਕੁੜਤਾ ਪਜਾਮਾ। ਪੌਂਚਿਆਂ ਤੇ ਵਰਕ ਵਾਲੇ ਸੂਟ 370 70 ਰੁਪਏ ਦੇ, ਚੁੰਨੀਆਂ ਵਾਲੇ ਸੂਟ 150-150 ਰੁਪਏ ਦੇ। ਕੱਲ੍ਹ ਨੂੰ ਨਵੇਂ ਕੰਮ ਜਿਨ੍ਹਾਂ ਨੇ ਸ਼ੁਰੂ ਕਰਨੇ ਆ, ਉਹਨਾਂ ਵਾਸਤੇ ਸੁਨਹਿਰੀ ਮੌਕਾ। ਐਤਵਾਰ ਦਾ ਦਿਨ ਹੈ ਕੱਲ੍ਹ ਨੂੰ, ਤਰੀਕ ਹੈ 18, 18 ਅਗਸਤ, ਦਿਨ ਐਤਵਾਰ। ਰੈਡੀਮੇਡ ਦਾ ਵੀ ਕੰਮ ਸ਼ੁਰੂ ਕਰੋ, ਨਾਲ ਨਾਲ ਕਰੋ ਕੱਪੜੇ ਦਾ। ਕੱਲ੍ਹ ਨੂੰ ਜਲਦੀ ਤੋਂ ਜਲਦੀ ਪਹੁੰਚ ਜਾਓ, A to Z sorry variety ਪੂਰੀ ਕਰਕੇ ਲੈ ਕੇ ਜਾਓ ਤੇ ਦਿਨ ਦੁੱਗਣੀ ਰਾਤ ਚੌਗਣੀ ਕਮਾਈ ਕਰੋ ਜੀ ਤੁਸੀਂ।